ਕੀ ਮਾਮਲਾ ਸਰ ਕੀ ਕਿਹੜੇ ਬੰਦੇ ਬਣੇ ਆ ਕੀ ਚੋਰੀ ਦਾ ਕਿਹੜਾ ਮਾਮਲਾ ਟਰੈਸ ਹੋ ਰਿਹਾ ਜਿਵੇਂ ਤੁਹਾਨੂੰ ਪਤਾ ਹੈਗਾ ਕਿ 24 25 ਦੀ ਦਰਬਿਆਣੀ ਰਾਤ ਨੂੰ ਆਪਣੇ ਸ਼ਹਿਰ ਵਿੱਚ ਰੋਪੜ ਸ਼ਹਿਰ ਵਿੱਚ ਬੇਲਾ ਚੌਕ ਦੇ ਲਾਗੇ ਇੱਕ ਮੋਬਾਈਲ ਦੀ ਸ਼ਾਪ ਵਿੱਚ ਕਾਫੀ ਵੱਡੀ ਵਾਰਦਾਤ ਹੋਈ ਸੀ ਔਰ ਦੋ ਚੋਰਾਂ ਨੇ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹਨਾਂ ਨੇ ਜੁੜਾ ਵੀ ਸਮਾਨ ਸੀਗਾ ਮੋਬਾਈਲ ਕਰੀਬ 120 ਤਕਰੀਬ ਮੋਬਾਈਲ ਔਰ ਇੱਕ ਲੈਪਟਾਪ ਇੱਕ ਸਮਨ ਬਾਕਸ ਜਿਹੜਾ ਹੈਗਾ ਉੱਥੋਂ ਚੋਰੀ ਕਰ ਲਿਆ ਸੀਗਾ ਇਨਾਂ ਦੇ ਤੇ ਸਾਡੀ ਤਫ਼ਤੀਸ਼ ਜਿਹੜੀ ਹੈਗੀ ਐ ਉਹ ਐਫ ਆਰ ਹੋਣ ਤੋਂ ਬਾਅਦ ਜਿਹੜੀ 305 331 ਪੀ ਐਨ ਐਸ ਐਚਾ ਅਧਾਰ ਸੀਤੀ ਸੀਗੀ ਉਹ ਤੋਂ ਬਾਅਦ ਕਾਫੀ ਚੰਗੀ ਤਰੀਕੇ ਨਾਲ ਸਾਡੀ ਸੈਟਮੈਂਟ ਕੀਤੀ ਹੈਗੀ ਐ ਐਸ ਪੀ ਡੀ ਡੀ ਐਸ ਪੀ ਡੀ ਐਸ ਐਚਓ ਸਿਟੀ ਤੇ ਇੰਚਾਰਜ ਸੀ ਹੈਗੀ ਦੀ ਇੱਕ ਐਸ ਆਈ ਟੀ ਵੀ ਬਣਾਈ ਗਈ ਸੀ ਇਸਾਮਲੇ ਨੂੰ ਲੈ ਕਰਕੇ ਸੰਜੀਤ ਸਿੰਘ ਜੀ ਨੂੰ ਜਗਦੇ ਹੋਏ ਔਰ ਉਸ ਤੋਂ ਬਾਅਦ ਆਪਾਂ ਏਰੀਆ ਵਿੱਚ ਪੈਟਰੋਲਿੰਗ ਵੀ ਵਧਾਈ ਸੀਗੀ ਤਾਂ ਜੋ ਜਿਹੜੇ ਬੰਦੇ ਹੈਗੇ ਨੇ ਇਹਨਾਂ ਨੂੰ ਵੀ ਰੰਗੇ ਹੱਥੀ ਵੀ ਪੜਿਆ ਪੜਿਆ ਜਾ ਸਕੇ ਔਰ ਸਾਡੀ ਟੀਮ ਨੂੰ ਕਾਫੀ ਚੰਗੀ ਜਿਹੜੀ ਹੈਗੀ ਹੈ ਇੱਕ ਸਫਲਤਾ ਹਾਸਲ ਹੋਈ ਹੈ ਜਿਦੇ ਵਿੱਚ ਆਪਾਂ ਜਿਹੜੇ ਦੋ ਬੰਦੇ ਸੀਗੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ ਰਜਿੰਦਰ ਸਿੰਘ ਔਰ ਫਰਾਜੂ ਤੇ ਕਰਨਜੀਤ ਸਿੰਘ ਇਹ ਦੋਨੋਂ ਕੋਟਲਾ ਨਹਿਂਂ ਦੇ ਰਹਿਣ ਵਾਲੇ ਹੈਗੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਜਿਹੜਾ ਵੀ ਮਾਲ ਸੀਗਾ ਚੋਰੀ ਦਾ ਉਹ ਸਾਰਾ ਸਮਾਨ ਜਰ ਆਇਗਾ ਉਹ ਬਰਾਮਦ ਕਰਾਇਆ ਗਿਆ ਜਿਦੇ ਵਿੱਚ 42 ਨਵੇਂ ਮੋਬਾਈਲ 94 ਪੁਰਾਣੇ ਮੋਬਾਈਲ ਇੱਕ ਲੈਪਟਾਪ ਜਿਹੜਾ ਹੈਗਾ ਜੋ ਕਿ ਇੱਥੋਂ ਵਾਰਦਾਤ ਚੰਨਾਂ ਨੇ ਚੋਰੀ ਕੀਤਾ ਸੀਗਾ ਉਹ ਬਰਾਮਦ ਕੀਤਾ ਹੈ ਇਸ ਤੋਂ ਇਲਾਵਾ ਇਹਨਾਂ ਨੇ ਇੱਕ i10 ਕਾਰ ਜਿਹੜੀ ਹੈਗੀ ਚੋਰੀ ਕੀਤੀ ਸੀਗੀ ਉਹ ਵੀ ਬਰਾਮਦ ਕੀਤੀ ਹੈਗੀ ਔਰ ਜਿਹੜਾ ਸਮਾਨ ਯੂਜ਼ ਕਰਦੇ ਸੀਗੇ ਦੁਕਾਨ ਦਾ ਸ਼ਟਰ ਪਾੜਨ ਵਾਸਤੇ ਹਾਈਡਰੋਲਿਕ ਕਟਰ ਪਲਾਜ਼ਮਾ ਕਟਰ ਉਹ ਵੀ ਬਰਾਮਦ ਕੀਤਾ ਹੈਗਾ ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਇੱਕ ਦੇਸੀ ਕੱਟਾ ਵੀ ਮਿਲਿਆ ਹੈਗਾ ਔਰ ਜਿੰਨਾ ਰੌਂਡ ਵੀ ਮਿਲੇ ਹੈਗੇ ਨੇ ਔਰ ਇੱਕ ਜਿਹੜਾ ਦਾਤਰ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ ਤੇ ਇਹ ਬੰਦੇ ਨੂੰ ਹੋਰ ਚੋਰੀ ਜਿੱਕਰ ਹੋਰ ਵੀ ਇਹਨਾਂ ਦੇ ਨਾਲ ਕੋਈ ਨਹੀਂ ਇਸ ਚੋਰੀ ਵਿੱਚ ਹਜੇ ਤੱਕ ਇਹਨਾਂ ਦੋ ਬੰਦਿਆਂ ਦੀ ਹੀ ਸ਼ਮੂਲੀਅਤ ਸਾਹਮਣੇ ਆਈ ਹੈਗੀ ਹੈ ਬਾਕੀ ਹੁਣ ਇਹਨਾਂ ਨੂੰ ਆਪਾਂ ਪੇਸ਼ ਅਦਾਲਤ ਕਰਕੇ ਜੇ ਰਿਮਾਂਡ ਮਿਲੇਗਾ ਉਹਦੇ ਵਿੱਚ ਹੋਰ ਡੰਗਾਈ ਦੇ ਨਾਲ ਇਹਨਾਂ ਦੀ ਪੜਤਾਲ ਕਰਾਂਗੇ ਕਿ ਹੋਰ ਕਿਹੜੀ ਕਿਹੜੀ ਵਾਰਦਾਤਾਂ ਇਹਨਾਂ ਨੇ ਕੀਤੀਆਂ ਅੱਗੇ ਨੇ ਕੋਈ ਹੋਰ ਇਹਨਾਂ ਦਾ ਕੋਈ ਕ੍ਰਿਮਿਨਲ ਰਿਕਾਰਡ ਹੈਗਾ ਕਿ ਨਹੀਂ ਹੈਗਾ ਔਰ ਇਸ ਤੋਂ ਇਲਾਵਾ ਕੋਈ ਇਹਨਾਂ ਦੇ ਜੀਤਾਂ ਵਿੱਚ ਹੋਰ ਕੋਈ ਬੰਦਾ ਸ਼ਾਮਿਲ ਹੈ ਜਾਂ ਨਹੀਂ ਸਰ ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ ਮੋਬਾਈਲਾਂ ਦੀਆਂ ਦੁਕਾਨਾਂ ਦੇ ਉੱਤੇ ਉਹ ਵੀ ਇਹੀ ਬੰਦੇ ਆ ਜਾਂ ਉਹ ਕਿਵੇਂ ਲੱਗੋ ਨਹੀਂ ਦੇਖੋ ਜੀ ਇਹ ਜਿਹੜਾ ਵਾਰਦਾਤ 24 25 ਦੀ ਦਰਮਿਆਣੀ ਰਾਤ ਨੂੰ ਹੋਈ ਸੀ ਉਹਦੇ ਵਿੱਚ ਦੋ ਵੱਖਰੇ ਗੈਂਗ ਸੀਗੇ ਇੱਕ ਤੇ ਆ ਗੈਂਗ ਸੀਗਾ ਇੱਕ Swift ਕਾਰ ਵਾਲਾ ਗੈਂਗ ਸੀਗਾ ਜਿਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਹੈ ਕਿ ਉਹ ਗੈਂਗ ਜਿਹੜਾ ਸੀ ਉਹ ਆਪਣੇ ਸੰਗਰੂਰ ਪੁਲਿਸ ਨੇ ਫੜ ਲਿਆ ਹੈਗਾ ਉਹਦੇ ਵਿੱਚ ਪੰਜ ਬੰਦੇ ਸ਼ਾਮਲ ਸੀਗੇ ਜਿਨ੍ਹਾਂ ਵਿੱਚ ਚਾਰ ਬੰਦੇ ਗ੍ਰਿਫਤਾਰ ਕਰ ਲਏ ਗਏ ਸੀਗੇ ਔਰ ਬਾਕੀ ਉਹਨਾਂ ਦੇ ਵੀ ਕੁਝ ਪ੍ਰਕਿਰਤਾਲ ਚੱਲ ਰਹੀ ਹੈ ਉਹਨਾਂ ਦਾ ਕੋਲ ਇਸ ਰਿਮਾਂਟ ਇਥੇ ਪ੍ਰੋਡਕਸ਼ਨ ਵਾਰੰਟ ਹਾਸਿਲ ਕਰ ਰਹੇ ਹਨ ਜਦੋਂ ਮਿਲ ਜਾਂਦਾ ਹੈ ਸਾਨੂੰ ਉਹ ਆਪਾਂ ਉਹਨਾਂ ਨੂੰ ਲੈ ਕੇ ਇਥੇ ਪੁੱਛਗਿਸ਼ ਕਰਾਂਗੇ ਉਹਨਾਂ ਦੇ ਇਹ ਜਿਹੜੇ 42 ਮੋਬਾਈਲ ਨਵੇਂ ਐ ਤੇ ਪੁਰਾਣੇ ਐ ਇਹਨਾਂ ਇੱਕੋ ਸ਼ੌਪ ਤੋਂ ਆਤਮਰੀ ਕੀਤੇ ਤੇ ਲੱਗਦੇ ਸ਼ੌਪ ਦੇਖੋ ਜੀ ਇਹ ਜਦੋਂ ਸਾਨੂੰ ਐਫ ਆਈ ਆਰ ਦਰਜ ਕਰਾਈ ਗਈ ਸੀ ਉਹਦੇ ਵਿੱਚ ਕਿਹਾ ਗਿਆ ਸੀਗਾ ਕਿ 120 ਦੇ ਕਰੀਬ ਜਿਹੜੇ ਹੈਗੇ ਨੇ ਮੋਬਾਈਲ ਸੀਗੇ ਹੀ ਵਾਸ ਨਾਟ ਐਗਜੈਕਟ ਜਿਹੜਾ ਮੋਬਾਈਲ ਓਨਰ ਸ਼ੌਪ ਅਗੇ ਨੇ ਉਹਨਾਂ ਨੂੰ ਪਤਾ ਨਹੀਂ ਸੀਗਾ ਕਿੰਨੇ ਮੋਬਾਈਲ ਐਗਜੈਕਟਲੀ ਸੀਗੇ ਬਟ ਹੁਣ ਜਿੰਨੀ ਬਰਾਮਦਗੀ ਹੋਈ ਹੈ ਉਹਦੇ ਵਿੱਚ ਸਾਡੇ ਕੋਲ 136 ਮੋਬਾਈਲ ਆਪਾਂ ਬਰਾਮਦ ਕੀਤੇ ਹੈਗੇ ਨੇ ਔਰ ਹੁਣ ਆਪਾਂ ਤਫਤੀਸ਼ ਵਿੱਚ ਇਹ ਚੀਜ਼ ਦੇਖਾਂਗੇ ਕਿ ਉਹ ਸਾਰੇ ਮੋਬਾਈਲ ਐਸੀ ਦੁਕਾਨ ਦੇ ਹੈਗੇ ਨੇ ਜਾਂ ਕੋਈ ਹੋਰ ਵੀ ਜਿਹੜੀ ਹੈਗੀ ਚੋਰੀ ਇਹਦੇ ਸਾਹਮਣੇ ਆਂਦੀ ਹੈਗੇ ਬਟ ਇਹ ਤਫਤੀਸ਼ ਵਿੱਚ ਇਹ ਸਾਰਾ ਕੁਝ ਸਾਹਮਣੇ ਆਉ। ਇਸ ਇਥਿੰਕ ਵੀ ਅਭੀ ਕਰੀ ਇਹਨਾਂ ਨੇ ਕੋਈ ਹਜੇ ਤੱਕ ਦੀ ਤਫਤੀਸ਼ ਵਿੱਚ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ ਹੈ ਬਟ ਥਿਸ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਵੀ ਲੁੱਕ ਇਟ ਟੂ ਇਟ ਸਰ ਇਹ ਤਾਂ ਕੋਈ ਮੁਕੱਦਮਾ ਕੋਈ ਹੋਰ ਪਹਿਲਾਂ ਵੀ ਚੱਲਦਾ ਪਹਿਲਾਂ ਇਹਨਾਂ ਤੇ ਕੋਈ ਵੀ ਐਫ ਆਈ ਆਰ ਨਹੀਂ ਹੈਗੀ ਇਹਨਾਂ ਬਟ ਫਿਰ ਵੀ ਆਪਾਂ ਦੂਜੇ ਜ਼ਿਲ੍ਹਿਆਂ ਤੋਂ ਡਿਟੇਲ ਹਾਸਲ ਕਰ ਰਹੇ ਹੈਗੇ ਆ ਤਾਂ ਜੋ ਜੋ ਵੀ ਕੋਈ ਕ੍ਰਿਮਨਲ ਰਿਕਾਰਡ ਕਿਸੇ ਹੋਰ ਜ਼ਿਲ੍ਹੇ ਵਿੱਚ ਹੈਗਾ ਹੈ ਉਹ ਸਾਨੂੰ ਇਨਫਾਰਮ ਨਹੀਂ ਕੀਤਾ ਗਿਆ ਉਹਨੂੰ ਵੀ ਆਪਾਂ ਦੇਖ ਸਕੀਏ ਇਹਨਾਂ ਦੀ ਏਜ ਕਿੰਨੀ ਹੈ ਤੇ ਕਿੰਨਾ ਕੁ ਇਹਨਾਂ ਦਾ ਜਿਹੜੇ ਪੜ੍ਹੇ ਨੇ ਇਹ ਮਤਲਬ ਯੰਗ ਹੈਗੇ ਨੇ ਯੂਥ ਹੈਗੇ ਨੇ ਇੱਕ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਇੱਕ ਨੇ ਆਈਟੀਆ ਕੀਤੀ ਹੋਈ ਹੈ ਔਰ 25 ਦੇ ਕਰੀਬ 25 ਸਾਲ ਦੇ ਕਰੀਬ 20 ਤੋਂ 25 ਦੇ ਵਿਚਕਾਰ ਹੀ ਇਹਨਾਂ ਦੀ ਉਮਰ ਹੈਗੀ ਹੈ ਠੀਕ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ بیگم شہناز جی ਸੰਪਰਕ ਕਰੋ 8725040658 8725040658